ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਉਹਦੇ ਵਿੱਚ ਕੁਝ ਕੁ ਸੂਟ ਆ ਜਿਹੜੇ ਉਹ ਦੁਪੱਟਿਆਂ ਵਾਲੇ ਨੇ ਔਰ ਕੁਝ ਹੈਗੇ ਨੇ ਵਿਦਆਊਟ ਦੁਪੱਟਾ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਦਿਖਾਉਣੇ ਆ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਸਾਰੇ ਸੂਟ ਕਾਟਨ ਦੇ ਰਹਿਣਗੇ। ਲਓ ਜੀ, ਪਹਿਲਾ ਸੂਟ ਦੇਖੋ। ਤੇ ਪਹਿਲਾ ਸੂਟ ਹੈਗਾ, ਲਓ, ਮਸਟਰਡ ਕਲਰ ਦੇ ਵਿੱਚ ਹੈ ਔਰ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ ਤੇ ਸੀ ਥਰੂ ਬਿਲਕੁਲ ਨਹੀਂ ਹੈਗਾ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਬਿਲਕੁਲ ਐਗਜ਼ੈਕਟ ਮਸਟਰਡ ਕਲਰ ਹੈ। ਆ ਲੇਸ ਹੈ ਜਿਹੜੀ ਉਹ ਲੱਗੀ ਹੋਈ ਆ, ਸਾਡੀ ਆਪਦੀ ਲਵਾਈ ਹੋਈ ਹੈ। ਤੁਸੀਂ ਇਹਨੂੰ ਲਾਹ ਸਕਦੇ ਹੋ, ਲਾਹ ਕੇ ਕਿਤੇ ਮਰਜ਼ੀ ਹੋਰ ਐਡਜਸਟ ਕਰਾ ਲਿਓ। ਤੇ ਸੂਟ ਤੁਹਾਨੂੰ ਇੱਦਾਂ ਹੀ ਭੇਜ ਦਾਂਗੇ, ਉੱਪਰ ਰੱਖ ਕੇ ਲਾਈ ਹੋਈ ਹੈ। ਠੀਕ ਹੈ ਜੀ, ਸੀਨ ਮਾਰੀ ਹੋਈ ਹੈ ਉੱਪਰ। ਪੰਜ ਮੀਟਰ ਦਾ ਸਹੀ ਕਲਰ ਹੈ, ਬਿਲਕੁਲ ਬਹੁਤ ਸੋਹਣਾ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ ਹੈ।
ਇੱਥੇ ਰੰਗ ਸਹੀ।
ਤੇ ਆ ਜਿਹੜਾ ਮੌਸਮ ਹੁਣ ਆ ਰਿਹਾ ਅੱਗੇ, ਉਹਦੇ ਚ ਪਾਉਣ ਵਾਲਾ। ਛੇ ਸੌ ਛੇ ਸੌ ਦਾ ਸੂਟ ਹੈ।
ਆ ਹੁਣ ਕਲਰ ਆ ਜਿਹੜਾ ਸਹੀ ਆ। ਜਮਾ। ਆ ਠੀਕ ਆ।
ਲਓ ਜੀ, ਛੇ ਸੌ ਦੇ ਵਿੱਚ ਆਊਗਾ। ਅਗਲਾ ਸੂਟ ਹੈ ਜਿਹੜਾ, ਇਹ ਵੀ ਤੁਹਾਨੂੰ ਛੇ ਸੌ ਦੇ ਵਿੱਚ ਹੀ ਮਿਲੂਗਾ। ਇਹ ਵੀ ਸੂਟ ਹੈਗਾ ਜੇ ਵੱਡੇ ਪਨੇ ਦਾ ਹੋਇਆ, ਮੈਨੂੰ ਵੱਡੇ ਪਨੇ ਦਾ ਲੱਗ ਰਿਹਾ ਸੂਟ ਇਹ ਕਿ ਛੋਟੇ ਤੇ ਹੀ ਹੈ।
ਹਾਂ, ਵਧੀਆ।
ਪਨਾ ਦਾ ਬਹੁਤ ਵੱਡਾ ਹੈ, ਹੈਂ ਪਨਾ ਵੱਡਾ ਵੀ ਹੈ ਤੇ ਹੈ ਵੀ ਚਾਰ ਮੀਟਰ।
ਤਿਆਰ ਹੈ।
ਹਾਂ,
ਵੇਖ, ਇਹ ਤਾਂ ਵਾਧੂ ਕੱਪੜਾ ਹੈ।
ਲੈ ਲਓ। ਹਾਂ, ਲਓ ਜੀ, ਆਹ ਵਾਲਾ ਸੂਟ ਹੈ ਨਾ ਜਿਹੜਾ, ਇਹ ਹੈਗਾ ਵੱਡੇ ਪਨੇ ਦਾ ਸੂਟ ਹੈ, ਪਰ ਚਾਰ ਮੀਟਰ ਹੈ।
ਕੱਪੜਾ ਬਹੁਤ ਹੈ।
ਠੀਕ ਹੈ ਜੀ, ਵੱਡਾ ਪਨਾ
ਆ ਆ ਬਾਹਰ ਹੈ। ਬਾਹਰ ਕਿਹੜਾ?
ਆ ਬਾਹਰ ਹੈ।
ਵੇਖ।
ਲੈ ਲੈ,
ਨਹੀਂ, ਤੂੰ ਵੇਖ, ਇਹ ਬਾਹਰ ਹੈ।
ਤੇ ਬਾਹਰ ਹੈ ਬੀਬੀ, ਲੈ ਤੇ ਵੇਖ ਇਹ ਬਾਹਰ। ਲੈ ਲਓ ਜੀ, ਡੇਢ ਗਜ ਪਣੇ ਦਾ ਸੂਟ ਹੈ ਤੇ ਚਾਰ ਮੀਟਰ ਕੱਪੜਾ ਹੈ, ਸਾਢੇ ਛੇ ਸੌ ਚ ਆ ਜਾਊਗਾ ਤੁਹਾਡੇ ਕੋਲੇ। ਜਿਨ੍ਹਾਂ ਨੂੰ ਖੁੱਲਾ ਡੁੱਲਾ ਕੱਪੜਾ ਚਾਹੀਦਾ ਹੁੰਦਾ, ਉਹਨਾਂ ਲਈ ਇਹ ਬਹੁਤ ਵਧੀਆ ਹੈਗਾ ਤੇ ਕਲਰ ਪ੍ਰਿੰਟ ਵੀ ਬਹੁਤ ਸੋਹਣਾ ਹੈ।
ਆ ਰੰਗ ਸਹੀ ਆ, ਹੈ ਨਾ?
ਹੂੰ ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਇਹਦੀ ਸਾਢੇ ਛੇ ਸੌ ਰਹੂਗੀ। ਤੇ ਨੈਕਸਟ ਹੈਗਾ ਇਹ ਵਾਲਾ ਡਾਟਸ ਵਾਲਾ ਸੂਟ ਹੈ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਜੀ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਿਲਕੁਲ ਪਿਉਰ ਕਾਟਨ ਦੇ ਵਿੱਚ ਪੂਰਾ ਸੂਟ। ਠੀਕ ਹੈ, ਛੇ ਸੌ ਦੇ ਵਿੱਚ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਫ੍ਰੀ ਹੋਊਗੀ। ਬਹੁਤ ਪਿਆਰਾ। ਫਿਰ ਜੇ ਮੈਂ ਬਣਾ ਲਿਆ, ਫਿਰ ਐ ਨਾ ਕਿ ਉਹ ਵੀ ਸਾਨੂੰ ਨਹੀਂ ਦਿੰਦੇ।
ਫਿਰ ਆਖਦੇ ਨੇ ਬਹੁਤ ਸੋਹਣਾ।
ਫਿਰ ਕਹਿੰਦੇ ਨੇ ਸਾਨੂੰ ਨੀ ਦਿੰਦੇ।
ਹਾਂ।
ਲਓ ਜੀ, ਇਹ ਵੀ ਹੈਗਾ ਪਿਉਰ ਕਾਟਨ ਦੇ ਵਿੱਚ, ਬਿਲਕੁਲ ਹੰਡਰਡ ਪਰਸੈਂਟ ਪਿਉਰ ਕਾਟਨ ਮਿਲੂਗੀ ਜੀ ਤੁਹਾਨੂੰ ਤੇ ਕੋਈ ਸੀ ਥਰੂ ਨਹੀਂ ਹੈ, ਕੁਛ ਨਹੀਂ ਹੈ, ਇਦਾਂ ਹੀ ਬਣਾ ਕੇ ਪਾਇਓ। ਜਿਹੜੀ ਹੁਣ ਮੌਸਮ ਅਗਲਾ ਗੰਦਾ ਜਿਹਾ ਹੋਣ ਵਾਲਾ, ਉਹਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਪਾਇਓ ਇਹਨੂੰ। ਢਾਈ ਢਾਈ ਮੀਟਰ ਦੇ ਪੀਸ ਹੋਣਗੇ ਇਹ ਦੋਨੋਂ, ਠੀਕ ਹੈ ਜੀ। ਤੇ ਬਹੁਤ ਪਿਆਰਾ ਸੂਟ ਹੈ,
ਇੱਥੇ ਆ ਆ ਟਾਈਮ ਹੈ। ਹਾਂ, ਆ ਰੰਗ ਬਸ, ਆਹ ਰੰਗ ਸਹੀ ਹੈ।
ਹਾਂ, ਬਹੁਤ ਸੋਹਣਾ ਸੂਟ ਹੈ। ਗਰਮੀਆਂ 'ਚ ਇਦਾਂ ਦੇ ਹੀ ਸੂਟ ਪੈਂਦੇ ਨੇ। ਤੇ ਆ ਲਓ ਜੀ, ਇੱਕ ਸੂਟ ਹੋਰ, ਬਿਲਕੁਲ ਮਹਿੰਦੀ ਕਲਰ ਤੇ ਉਹਦੇ ਵਿੱਚ ਇਹ ਕਿਹੜਾ ਕਲਰ ਕਹੀਏ, ਮਹਿਰੂਨ ਨਹੀਂ ਹੈ, ਵਾਈਨ ਜਾਂ ਕੁਛ, ਪਤਾ ਨਹੀਂ ਕਿਹੜਾ ਕਲਰ ਹੈ ਜੀ।
ਹੂੰ। ਹੂੰ। ਆਹ ਸਹੀ ਆਈ ਜਾਂਦਾ ਹੈ।
ਸਹੀ ਆ ਰਿਹਾ ਔਰ ਹੰਡਰਡ ਪਰਸੈਂਟ ਕਾਟਨ ਮਿਲੂਗੀ, ਠੀਕ ਹੈ।
ਅਰੇ ਇੱਥੇ ਰੰਗ ਇੱਥੇ ਸਹੀ।
ਢਾਈ ਢਾਈ ਮੀਟਰ ਦੇ ਦੋ ਪੀਸ ਹੋਣਗੇ, ਪੰਜ ਮੀਟਰ ਕੱਪੜਾ ਆਊਗਾ ਤੁਹਾਡੇ ਕੋਲੇ ਤੇ ਪ੍ਰਾਈਸ ਰਹੂਗੀ ਛੇ ਸੌ। ਲਓ ਜੀ, ਇਹ ਹੈਗਾ, ਇਹ ਪੂਰਾ ਸੂਟ ਹੈ ਪੰਜ ਮੀਟਰ ਦਾ, ਠੀਕ ਹੈ, ਕਾਟਨ ਦਾ, ਏਕੇ ਟੈਕਸ ਦਾ ਸੂਟ ਹੈਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਤੇ ਪ੍ਰਾਈਸ ਹੈਗੀ ਹੈ ਛੇ ਸੌ, ਛੇ ਸੌ ਰੁਪਏ। ਸਿੰਗਲ ਸਿੰਗਲ ਪੀਸ ਨੇ ਜੀ ਸਾਰੇ। ਲਓ ਜੀ, ਇਹ ਵੀ ਇਕੱਲਾ ਹੀ ਪੀਸ ਹੈ, ਕਾਟਨ ਦਾ ਸੂਟ ਹੈ ਤੇ ਇਹ ਹੈਗਾ ਏਕੇ ਟੈਕਸ ਦਾ ਸੂਟ ਹੈ ਤੇ ਪ੍ਰਾਈਸ ਹੋਊਗੀ ਇਹਦੀ ਵੀ ਛੇ ਸੌ ਰੁਪਏ।
ਆ ਆ ਰੰਗ ਸਹੀ ਰੰਗ ਹੈ।
ਕਲਰ ਸਹੀ ਆ ਰਿਹਾ, ਬਹੁਤ ਸੋਹਣਾ ਸੂਟ ਹੈ, ਦੇਖੋ ਤੁਸੀਂ, ਬਹੁਤ ਸੋਹਣਾ ਪ੍ਰਿੰਟ ਹੈ, ਡਾਰਕ ਲਾਈਟ ਜਿਹਾ, ਠੀਕ ਹੈ, ਤੇ ਪ੍ਰਾਈਸ ਛੇ ਸੌ।
ਸਹੀ ਹੈ।
ਅਗਲਾ ਦੇਖੋ ਆਂਟੀਆਂ ਵਾਲਾ ਸੂਟ, ਇਹ ਆਪਦੀ ਮੰਮੀ ਨੂੰ, ਦਾਦੀ ਨੂੰ, ਨਾਨੀ ਨੂੰ ਲੈ ਕੇ ਦੇ ਦਿਓ। ਲਓ, ਦਿਖਦਾ ਕੁਛ ਨਹੀਂ ਵਿੱਚ ਦੀ ਜੀ, ਮਲਾਈ ਵਰਗੀ ਕਾਟਨ ਹੈ ਤੇ ਆਂਟੀਆਂ ਕੁਛ ਲਾਉਂਦੀਆਂ ਨਹੀਂ ਹੁੰਦੀਆਂ। ਸ਼ੰਕਰ ਬ੍ਰਾਂਡ ਦੀ ਕਾਟਨ ਹੈ, ਕੁਛ ਵੀ ਨਹੀਂ ਦਿਖਦਾ ਵਿੱਚ ਦੀ, ਦੇਖ ਲਓ ਤੁਸੀਂ। ਐ ਕੂਲੀ ਕੂਲੀ ਕਾਟਨ ਹੈ, ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਕਿ ਕੂਲਾ ਜਿਹਾ ਕੱਪੜਾ ਚਾਹੀਦਾ, ਮਲਾਈ ਵਰਗਾ।
ਕੀ ਹੋਇਆ? ਮਲਾਈ ਵਰਗੀ।
ਲਓ ਜੀ, ਮਲਾਈ ਵਰਗੀ ਕਾਟਨ ਹੈ ਤੇ ਪ੍ਰਾਈਸ ਛੇ ਸੌ ਹੈ।
ਆ ਰੰਗ ਸਹੀ ਹੈ।
ਸਹੀ ਕਲਰ ਆ ਰਿਹਾ ਹੈ। ਤੇ ਨੈਕਸਟ ਹੈ ਜੀ ਡਾਟਸ ਵਾਲਾ ਇੱਕ ਸੂਟ, ਮੈਂ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ। ਲਓ, ਇਹ ਵੀ ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ, ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ। ਇੰਨਾ ਕੁ ਸੋਹਣਾ ਲੱਗਦਾ ਨਾ ਮੈਨੂੰ ਤਾਂ ਕੋਲੇ ਹੱਥ ਖੜੀ ਨੂੰ, ਤੁਹਾਨੂੰ ਪਤਾ ਨਹੀਂ ਕਿਹੋ ਜਿਹਾ ਲੱਗਦਾ।
ਆਈ ਬਹੁਤ ਸੋਹਣਾ।
ਬਹੁਤ ਸੋਹਣਾ ਹੈ। ਛੇ ਸੌ ਦੇ ਵਿੱਚ। ਤੇ ਆਹ ਆਪਣਾ ਕੱਲ੍ਹ ਵਾਲੀ ਵੀਡੀਓ ਚੋਂ ਪਾਉਣ ਤੋਂ ਰਹਿ ਗਿਆ ਸੀ, ਉਹ ਮੈਂ ਤਾਂ ਪਾ ਰਹੀ ਹਾਂ। ਲਓ ਜੀ, ਏਕੇ ਟੈਕਸ ਦਾ ਸੂਟ ਹੈ, ਠੀਕ ਹੈ, ਏਕੇ ਟੈਕਸ ਦੀ ਕਾਟਨ ਰਹੂਗੀ ਤੇ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਹੈ, ਇਦਾਂ ਹੀ ਪਾਇਓ ਤੁਸੀਂ। ਤੇ ਪ੍ਰਾਈਸ ਹੈਗੀ ਆ ਇਹ ਸੂਟ ਦੀ ਛੇ ਸੌ ਸੀ ਤੇ ਸਾਢੇ ਛੇ ਸੌ। ਚਲ ਮੈਂ ਦੇਖ ਕੇ ਲਿਖ ਦੂੰਗੀ ਉੱਪਰ। ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਸੂਟ ਦਿਖਾਉਣ ਲੱਗੀ ਆ, ਜਿਹੜਾ ਸੂਟ ਮੈਂ ਹੰਢਾ ਰਹੀ ਆ, ਹੁਣ ਤੀਜਾ ਸਾਲ ਲੱਗ ਗਿਆ ਮੈਨੂੰ ਪਾਉਂਦੇ ਹੋਏ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਦੇ ਰਹੀ ਹਾਂ ਕਿਉਂਕਿ ਮੈਂ ਖੁਦ ਪਾ ਰਹੀ ਹਾਂ। ਇਹੀ ਕੱਪੜਾ ਪਿਓਰ ਰਿਓਨ ਕਾਟਨ ਦੇ ਵਿੱਚ। ਐ ਨਾ ਸੋਚਿਓ ਕਿ ਜਿਹੜੀ ਲਮਕਦੀ ਜੀ ਰਿਓਨ ਕਾਟਨ ਹੁੰਦੀ ਆ ਉਹ ਹੋਊਗੀ ਇਹ, ਉਹ ਵਾਲੀ ਨਹੀਂ ਹੈਗੀ ਇਹ, ਬਹੁਤ ਵਧੀਆ ਔਰ ਫੋਇਲ ਪੇਂਟ ਹੋਇਆ ਹੋਇਆ ਹੈ ਥੋੜਾ ਥੋੜਾ ਫੁੱਲਾਂ ਦੇ ਉੱਪਰ। ਆ ਤੁਹਾਨੂੰ ਦਿਖਦਾ ਹੋਊਗਾ ਗੋਲਡਨ ਗੋਲਡਨ ਕਲਰ, ਬਿਲਕੁਲ ਸਹੀ ਹੈ, ਅੱਖਾਂ ਨੂੰ ਚੁੱਭਣ ਵਾਲਾ ਰੈੱਡ ਨਹੀਂ ਹੈਗਾ।
ਆ ਰੰਗ ਵੀ ਸਹੀ ਹੈ।
ਤੇ ਆਹ ਲਓ ਤੁਸੀਂ ਕੱਟ ਵਰਕ ਦੇਖੋ ਇਹਦਾ, ਆਹ ਦੇਖੋ, ਆ ਪੱਤੀਆਂ ਵੀ ਹੈ ਨਾਲ ਇਹਦੇ ਕੱਟ ਵਰਕ ਦੇ, ਮਸਟਰਡ ਕਲਰ ਦੀਆਂ ਪੱਤੀਆਂ ਨੇ। ਤੇ ਮੈਂ ਘੇਰਾ ਨਾਪ ਦਿੰਨੀ ਆ ਤੁਹਾਨੂੰ, ਘੇਰਾ ਕਿੰਨਾ ਇਹਦਾ।
ਘੇਰਾ ਬਹੁਤ ਹੈ ਜੀ, ਸਾਢੇ ਸਤਾਈ ਹੈ ਘੇਰਾ, ਠੀਕ ਹੈ। ਤੇ ਬਾਜੂ ਤੇ ਵੀ ਇਦਾਂ ਹੀ ਤੁਹਾਨੂੰ ਵਰਕ ਮਿਲੂਗਾ ਇਹਦਾ, ਕੱਟ ਵਰਕ। ਇਹ ਆ ਲਓ, ਨਾਲ ਪੱਤੀਆਂ ਵੀ ਮਿਲਣਗੀਆਂ ਬਾਜੂ ਤੇ ਔਰ ਘੇਰੇ ਤੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਇੰਨਾ ਕੰਫਰਟੇਬਲ ਸੂਟ ਹੈ ਜੀ, ਤੁਸੀਂ ਯਕੀਨ ਮੰਨਿਓ, ਕਿਉਂਕਿ ਮੈਂ ਖੁਦ ਪਾ ਰਹੀ ਹਾਂ ਇਹ ਸੂਟ ਤੇ ਮੈਂ ਦੋ ਗਰਮੀਆਂ ਹੋ ਗਈਆਂ ਤੇ ਹੁਣ ਤੀਜੀ ਗਰਮੀ ਪਾਉਂਗੀ। ਤੇ ਬਹੁਤ ਪਿਆਰਾ ਕੱਪੜਾ ਹੈਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਇਹ।
ਨਾ ਰੰਗ
ਪਰ ਜਦੋਂ ਤੁਸੀਂ ਸਿਲਾਉਣਾ ਹੈਗਾ ਇਹਨੂੰ, ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਫੇਰ ਸਿਲਾਉਣਾ ਹੈ। ਜਿੰਨੀ ਕੁ ਮਾੜੀ ਮੋਟੀ ਸ਼ਰਿੰਕਿੰਗ ਹੋਊਗੀ ਉਹ ਪਹਿਲਾਂ ਹੋ ਜੂਗੀ, ਠੀਕ ਹੈ। ਕੋਈ ਵੀ ਕਾਟਨ ਦਾ ਸੂਟ ਲੈਂਦੇ ਹੋ ਤੁਸੀਂ, ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖੋ, ਨਮਕ ਵਗੈਰਾ ਪਾ ਕੇ ਰੱਖੋ ਤੇ ਫਿਰ ਉਸ ਨੂੰ ਸਟਿਚ ਕਰਾਓ। ਲਓ ਜੀ, ਅਗਲਾ ਸੂਟ ਦੇਖੋ ਤੁਸੀਂ। ਇਹ ਥੋੜੇ ਜਿਹੇ ਸਟਾਈਲਿਸ਼ ਜਿਹੇ ਸੂਟ ਹੈਗੇ ਨੇ, ਬੜੇ ਪਿਆਰੇ ਜਿਹੇ ਸੂਟ ਹੈ। ਇਹ ਆ ਲਓ, ਇਹ ਹੈਗੇ ਆ ਸੈਮੀ ਸਟਿਚ ਹੀ ਕਹਿ ਸਕਦੇ ਆ ਇਹਨੂੰ ਆਪਾਂ। ਆ ਲਓ, ਅਟੈਚ ਨੇ ਬਾਜੂ ਵਗੈਰਾ ਇਹਦੀਆਂ ਇੱਥੋਂ ਸਾਈਡ ਤੋਂ ਤੇ ਸਟਾਈਲਿਸ਼ ਜਿਹੇ ਸੂਟ ਨੇ। ਤੁਹਾਨੂੰ ਇਹ ਨਹੀਂ ਹੈਗਾ ਕਿ ਬਾਜੂ 'ਚ ਜੋੜ ਪਊਗਾ, ਬਾਜੂ ਪਹਿਲਾਂ ਹੀ ਵਧੀਆ ਬਣੀ ਹੋਈ ਹੈ। ਲੇਸਾਂ ਵਗੈਰਾ ਲੱਗੀਆਂ ਹੋਈਆਂ ਨੇ। ਇਹ ਦਿੱਤਾ ਹੋਇਆ ਇੱਕ ਗਲੇ ਦੇ ਉੱਪਰ ਟੈਸਲ। ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਪਿਆਰੇ ਜੀ। ਤੇ ਲਓ, ਨੀਚੇ ਨੂੰ ਜਾਂਦੇ ਆਪਾਂ, ਠੀਕ ਹੈ। ਨੀਚੇ ਤੁਹਾਨੂੰ ਫੇਰ ਇੱਕ ਲੇਸ ਮਿਲੂਗੀ ਬਹੁਤ ਸੋਹਣੀ ਜੀ। ਲਓ, ਬਹੁਤ ਪਿਆਰਾ ਸੂਟ ਹੈ ਤੇ ਬੈਕ ਸਾਈਡ ਸੇਮ ਰਹੂਗੀ ਪਰ ਵਿਦਆਊਟ ਲੇਸ ਰਹੂਗੀ, ਠੀਕ ਹੈ ਜੀ। ਤੇ ਇਹ ਹੈਗੀਆਂ ਇਹਦੀਆਂ ਬਾਜੂ। ਬਾਜੂ ਦੇ ਉੱਪਰ ਇਦਾਂ ਤੁਹਾਨੂੰ ਲੇਸਸ ਮਿਲਣਗੀਆਂ, ਇੱਕ ਲੇਸ ਇਹ ਮਿਲੂਗੀ, ਇੱਕ ਇਹ ਮਿਲੂਗੀ। ਤੇ ਇਹ ਹੈਗਾ ਰਿਓਨ ਕਾਟਨ ਦੇ ਵਿੱਚ ਤੁਹਾਨੂੰ ਸਲਵਾਰ ਮਿਲੂਗੀ ਤੇ ਦੁਪੱਟਾ ਹੈਗਾ ਜਿਹੜਾ ਉਹ ਹਾਫ ਪਿਓਰ ਸ਼ਿਫੋਨ ਦਾ, ਪਰ ਲਗਭਗ ਢਾਈ ਮੀਟਰ ਹੈ, ਢਾਈ ਮੀਟਰ ਤੋਂ ਦੋ ਤਿੰਨ ਉਂਗਲਾਂ ਹੀ ਛੋਟਾ ਹੈ, ਲਗਭਗ ਢਾਈ ਮੀਟਰ ਹੈ ਔਰ ਚੌੜਾਈ ਵਗੈਰਾ ਪੂਰੀ ਹੈ। ਹਾਫ ਪਿਓਰ ਸ਼ਿਫੋਨ ਦੇ ਵਿੱਚ ਸਾਰੇ ਦੇ ਵਿੱਚ ਤੁਹਾਨੂੰ ਵਰਕ ਮਿਲੂਗਾ ਦੁਪੱਟੇ 'ਚ ਤੇ ਫੋਰ ਸਾਈਡ ਲੇਸ ਮਿਲੂਗੀ, ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਉਹਦੇ ਅਕੋਰਡਿੰਗਲੀ। ਪ੍ਰਾਈਸ ਤਾਂ ਹੈਗੀ ਹੈ ਸਿਰਫ ਇਹਦੀ ਸਾਢੇ ਗਿਆਰਾਂ ਸੌ। ਸਾਢੇ ਗਿਆਰਾਂ ਸੌ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ।
ਆਵੇ ਹੁਣ ਕਿਵੇਂ ਚਾਨਣ ਪੈਂਦਾ।
ਲਓ ਜੀ, ਅਗਲਾ ਦੇਖ ਲਓ, ਉਸੇ ਤਰੀਕੇ ਦਾ ਹੀ ਇਹ ਸੂਟ ਹੈਗਾ।
ਹੁਣ ਰੰਗ ਵੀ ਸਹੀ ਆਉਂਦਾ।
ਲਓ, ਬਹੁਤ ਸੋਹਣਾ ਸੂਟ ਹੈ ਵੀ, ਮਹਿੰਦੀ ਜਿਹਾ ਟੱਚ ਹੈਗਾ ਇਹਦੇ ਵਿੱਚ, ਉਦਾਂ ਹੀ ਲੇਸਸ ਲੱਗੀਆਂ ਹੋਈਆਂ ਨੇ ਔਰ ਇੱਕ ਤੁਹਾਨੂੰ ਨੈਕ ਦੇ ਉੱਪਰ ਇਹ ਵਾਲਾ ਲਟਕਣ ਮਿਲੂਗਾ, ਇਹ ਵਾਲਾ ਲਟਕਣ ਮਿਲੂਗਾ। ਗਰਲਿਸ਼ ਲੁੱਕ ਦੇ ਸੂਟ ਮਿਲਣਗੇ ਬਹੁਤ ਪਿਆਰੇ ਜੇ ਔਰ ਨੀਚੇ ਘੇਰੇ ਤੇ ਇਹ ਵਾਲੀ ਲੇਸ ਮਿਲੂਗੀ, ਔਰਗੈਂਜ਼ਾ ਦੀ ਲੇਸ ਹੈ, ਉੱਪਰ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਬਾਜੂ ਇਹਦੀਆਂ ਉਸ ਤਰ੍ਹਾਂ ਹੀ ਆ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਤੀਆਂ, ਇਹ ਵਾਲੀਆਂ ਬਾਜੂ ਮਿਲਣਗੀਆਂ ਇਹਦੀਆਂ, ਠੀਕ ਹੈ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ। ਰਿਓਨ ਕਾਟਨ ਦੇ ਵਿੱਚ ਸਲਵਾਰ ਮਿਲੂਗੀ ਤੇ ਇਹ ਹੈ ਇਹਦਾ ਦੁਪੱਟਾ। ਸਲਵਾਰ ਨਾਲ ਬਿਲਕੁਲ ਮੈਚ ਕਰਦਾ ਦੁਪੱਟਾ ਹੈ, ਕਿਉਂਕਿ ਜਿਹੜਾ ਇਹਦੇ ਵਿੱਚ ਲਾਈਟ ਕਲਰ ਦਿਖਦਾ ਨਾ, ਉਹਦੇ ਨਾਲ ਦੀ ਸਲਵਾਰ ਹੈ ਜੀ ਇਹ ਤੇ ਉਹਦੇ ਨਾਲ ਦਾ ਹੀ ਦੁਪੱਟਾ ਹੈ, ਠੀਕ ਹੈ।
ਹੂੰ ਹੂੰ
ਸਾਰੇ ਦੇ ਵਿੱਚ ਵਰਕ ਮਿਲੂਗਾ। ਪ੍ਰਾਈਸ ਹੈਗੀ ਆ ਸਾਢੇ ਗਿਆਰਾਂ ਸੌ। ਨੈਕਸਟ ਦੇਖੋ, ਰਸਟ ਜਿਹਾ ਕਲਰ ਹੈ, ਲਾਈਟ ਰਸਟ ਜਿਹਾ ਕਲਰ, ਪੀਚ ਕਹਿ ਸਕਦੇ ਹਾਂ ਹਨਾ, ਪੀਚ ਜਿਹਾ ਕਲਰ ਹੈ।
ਸਹੀ ਸਹੀ ਆਈ ਜਾਂਦਾ।
ਲਓ ਜੀ, ਸਹੀ ਆ ਰਿਹਾ, ਬੀਬੀ ਨੇ ਤੁਹਾਨੂੰ ਦੱਸਤਾ।
ਹੂੰ।
ਉਦਾਂ ਹੀ ਲੇਸਸ ਲੱਗੀਆਂ ਨੇ, ਉਦਾਂ ਹੀ ਆ ਲਟਕਣ ਹੈ, ਉੱਪਰ ਪੈਚ ਲੇਸ ਦਾ ਲੱਗਿਆ ਹੋਇਆ, ਨੀਚੇ ਘੇਰੇ ਤੇ ਫਿਰ ਲੇਸ ਮਿਲੂਗੀ। ਇਹ ਵਾਲੀਆਂ ਇਹਦੀਆਂ ਬਾਜੂ ਮਿਲਣਗੀਆਂ ਇਹ, ਠੀਕ ਹੈ। ਇਹ ਹੈਗੀ ਹੈ ਜੀ ਸਲਵਾਰ ਰਿਓਨ ਕਾਟਨ ਦੀ ਤੇ ਇਹ ਮਿਲੂਗੀ ਜੀ ਨਾਲ ਇਹਦੇ ਦੁਪੱਟਾ ਮਿਲੂਗਾ ਲਗਭਗ ਢਾਈ ਮੀਟਰ, ਦੋ ਤਿੰਨ ਉਂਗਲਾਂ ਛੋਟਾ ਹੈਗਾ ਢਾਈ ਮੀਟਰ ਤੋਂ। ਮੈਂ ਫੇਰ ਵੀ ਇੱਕ ਵਾਰੀ ਇਹਨੂੰ ਨਾਪ ਲਾਂ। ਸਲਵਾਰ ਕਿੰਨੀ ਕੁ ਮਿਲੂਗੀ ਤੁਹਾਨੂੰ? ਇਹ ਸਲਵਾਰ ਢਾਈ ਮੀਟਰ ਦੀ ਲੱਗਦੀ ਹੈ, ਢਾਈ।
ਢਾਈ।
ਲਓ ਜੀ, ਢਾਈ ਮੀਟਰ ਦੀ ਸਲਵਾਰ ਹੈ ਤੇ ਪ੍ਰਾਈਸ ਸਾਢੇ ਗਿਆਰਾਂ ਸੌ ਹੈ। ਚਲੋ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।